ਰਾਧੇ ਰਾਧੇ, ਕਿੱਦਾਂ ਤੁਸੀਂ ਸਾਰੇ? ਉਮੀਦ ਆ ਬਹੁਤ ਵਧੀਆ ਹੋਵੋਗੇ। ਅੱਜ ਆਪਾਂ ਬਣਾਉਣ ਲੱਗੇ ਸੀ ਜੀ ਪਿੰਨੀਆਂ। ਆਪਾਂ ਕਿਹਾ ਵੀ ਤੁਹਾਡੇ ਨਾਲ ਵੀ ਰੈਸਪੀ ਸ਼ੇਅਰ ਕਰਦੇ। ਤੁਸੀਂ ਕਹੋਗੇ ਜੀ ਗਰਮੀਆਂ ਵਿੱਚ ਪਿੰਨੀਆਂ ਦੀ ਰੈਸਪੀ? ਇਹ ਪਿੰਨੀਆਂ ਆਪਾਂ ਨਹੀਂ ਖਾਣੇ ਜੀ, ਇਹ ਪਿੰਨੀਆਂ ਆਪਾਂ ਭੇਜਣੀਆਂ ਬਾਹਰ ਆਪਣੇ ਭਤੀਜਿਆਂ ਨੂੰ, ਕਿਉਂਕਿ ਬਾਹਰ ਜਾਣਾ ਸੀ ਤੇ ਉਹ ਕਹਿੰਦੇ ਵੀ ਉੱਥੇ ਤਾਂ ਮੌਸਮ ਠੀਕ ਆ, ਸਾਨੂੰ ਪਿੰਨੀਆਂ ਬਣਾ ਕੇ ਭੇਜ ਦਿਓ। ਇਹਦੇ ਵਾਸਤੇ ਆਪਾਂ ਮਟੀਰੀਅਲ ਲਿਆ ਸੀ ਜੀ ਬਦਾਮ, ਕਾਜੂ, ਕਿਸ਼ਮਿਸ਼, ਆਟਾ, ਖੋਇਆ। ਉਹਦੇ ਵਿੱਚ ਪਾਵਾਂਗੇ ਆਪਾਂ ਥੋੜੀ ਜਿਹੀ ਜੀ ਖਸਖਸ। ਖਸਖਸ ਨੂੰ ਆਪਾਂ ਜੀ ਪਹਿਲਾਂ ਥੋੜਾ ਜਿਹਾ ਰੋਸਟ ਕਰ ਲਾਂਗੇ। ਉਸ ਤੋਂ ਬਾਅਦ ਜੀ ਇਹਨੂੰ ਆਪਾਂ ਥੋੜਾ ਜਿਹਾ ਪੀਸ ਲਵਾਂਗੇ, ਕਿਉਂਕਿ ਇਹਦੀ ਨਮੀ ਜੀ ਜਿਹੜੀ ਹੈਗੀ ਆ ਥੋੜੀ ਜਿਹੀ ਨਿਕਲ ਜੂਗੀ। ਤੇ ਜਿਹੜੇ ਬਦਾਮ ਔਰ ਕਾਜੂ ਸੀ, ਉਹ ਵੀ ਆਪਾਂ ਜੀ ਮਿਕਸੀ ਦੇ ਵਿੱਚ ਪਾ ਕੇ ਮੋਟੇ-ਮੋਟੇ ਜਿਹੇ ਕੁੱਟ ਲਿੱਤੇ, ਤਾਂ ਕਿ ਇਹ ਸਾਰੀਆਂ ਪਿੰਨੀਆਂ ਦੇ ਵਿੱਚ ਨਾ ਇੱਕ ਬਰਾਬਰ ਰਲ ਜਾਣ। ਉਸ ਤੋਂ ਬਾਅਦ ਜਿਹੜੀ ਚੀਨੀ ਆ, ਉਹ ਵੀ ਆਪਾਂ ਬੂਰਾ ਚੀਨੀ ਨਹੀਂ ਲੈਣੀ ਜੀ, ਅਸੀਂ ਬੂਰਾ ਚੀਨੀ ਨਹੀਂ ਪਾਉਂਦੇ, ਅਸੀਂ ਇਹ ਵਾਲੀ ਚੀਨੀ ਪਾਉਂਦੇ ਹਾਂ। ਤੁਸੀਂ ਵੀ ਆਪਣੀ ਇੱਛਾ ਅਨੁਸਾਰ ਜਿਹੜੀ ਚੀਨੀ ਪਾਣੀ ਆ ਪਾ ਸਕਦੇ ਹੋ। ਉਸ ਤੋਂ ਬਾਅਦ ਜੀ ਲਿਆ ਸੀ ਆਪਾਂ ਖੋਇਆ। ਖੋਏ ਨੂੰ ਵੀ ਆਪਾਂ ਪੂਰਾ ਫਰੈਸ਼ ਖੋਇਆ ਲਿਆ ਸੀ ਜੀ, ਇਹ ਤੁਸੀਂ ਤਾਜ਼ਾ ਹੀ ਖੋਇਆ ਲਈਓ ਜੀ, ਜਿਹੜਾ ਐਨ ਚੰਗੀ ਤਰ੍ਹਾਂ ਰੜਿਆ ਹੋਵੇ। ਤੇ ਫਿਰ ਆਪਾਂ ਲਿਆ ਸੀ ਜੀ ਕੜਾਈ ਦੇ ਵਿੱਚ ਘਿਓ। ਘਿਓ ਜਦੋਂ ਚੰਗੀ ਤਰ੍ਹਾਂ ਗਰਮ ਹੋ ਗਿਆ ਸੀ ਤੇ ਫਿਰ ਉਹਦੇ ਵਿੱਚ ਆਪਾਂ ਪਾਤਾ ਸੀ ਜੀ ਆਟਾ। ਆਟੇ ਨੂੰ ਆਪਾਂ ਚੰਗੀ ਤਰ੍ਹਾਂ ਹਿਲਾਉਂਦੇ ਹੋਏ ਭੁੰਨਣਾ ਹੈ ਜੀ। ਚੰਗੀ ਤਰ੍ਹਾਂ ਇਹ ਜਦੋਂ ਭੁੱਜ ਜਾਏਗਾ, ਦੇਖੋ ਜਦੋਂ ਖੁਸ਼ਬੂ ਆਉਣ ਲੱਗੀ ਤਾਂ ਸਮਝਿਓ ਜੀ ਇਹ ਆਪਣਾ ਆਟਾ ਭੁੱਜ ਗਿਆ ਤੇ ਨਾਲੇ ਘਿਓ ਛੱਡ ਦਿੰਦਾ ਆ। ਇਹਨੂੰ ਆਪਾਂ ਜਲਾਣਾ ਵੀ ਨਹੀਂ ਆਟੇ ਨੂੰ, ਬਹੁਤ ਸਿਮ ਦੇ ਉੱਤੇ ਬੜੇ ਪਿਆਰ ਦੇ ਨਾਲ ਆਪਾਂ ਭੁੰਨਣਾ ਹੈ ਜੀ। ਉਸ ਤੋਂ ਬਾਅਦ ਜੀ ਇਹਦੇ ਵਿੱਚ ਆਪਾਂ ਪਾਵਾਂਗੇ ਸਭ ਤੋਂ ਪਹਿਲਾਂ ਖੋਇਆ। ਖੋਇਆ ਥੋੜਾ ਥੋੜਾ ਕਰਕੇ ਤੁਸੀਂ ਪਾ ਦਿਓ ਤੇ ਇਹਨੂੰ ਚੰਗੀ ਤਰ੍ਹਾਂ ਜੀ ਮਿਕਸ ਕਰ ਦਿਓ। ਫਿਰ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਜਿਹੜੇ ਆਪਾਂ ਕੁੱਟੇ ਹੋਏ ਸੀ ਜੀ ਬਦਾਮ, ਕਾਜੂ ਔਰ ਕਿਸ਼ਮਿਸ਼ ਨੂੰ, ਉਹ ਪਾ ਕੇ ਵੀ ਆਪਾਂ ਚੰਗੀ ਤਰ੍ਹਾਂ ਸਾਰਾ ਮਿਕਸ ਕਰ ਦਵਾਂਗੇ, ਤਾਂ ਕਿ ਇਹ ਸਾਰਾ ਕੱਲੀ ਕੱਲੀ ਚੀਜ਼ ਸਾਰੇ ਆਟੇ ਦੇ ਵਿੱਚ ਮਿਕਸ ਹੋ ਜਾਵੇ। ਉਸ ਤੋਂ ਬਾਅਦ ਜੀ ਫਿਰ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਰਲਾ ਮਿਲਾ ਕੇ ਪਾਵਾਂਗੇ ਚੀਨੀ। ਚੀਨੀ ਪਾਉਣ ਤੋਂ ਬਾਅਦ ਜੀ ਨਾਲ ਹੀ ਆਪਾਂ ਪਾ ਦਿੱਤੀ ਸੀ ਖਸਖਸ ਵੀ, ਚੀਨੀ ਦੇ ਨਾਲ ਹੀ ਪਾ ਦਿੱਤੀ ਸੀ। ਇਹਨਾਂ ਨੂੰ ਸਾਰਾ ਮਟੀਰੀਅਲ ਆਪਾਂ ਪਾ ਕੇ ਮਿਕਸ ਕਰ ਦਿੱਤਾ ਸੀ। ਦੇਖੋ ਜੀ ਆਪਣਾ ਸਾਰਾ ਮਟੀਰੀਅਲ ਮਿਕਸ ਹੋ ਚੁੱਕਿਆ ਤੇ ਫਿਰ ਆਪਾਂ ਇਹਨਾਂ ਨੂੰ ਕੋਸਿਆਂ ਕੋਸਿਆਂ ਨੂੰ ਹੀ ਜੀ ਆਪਾਂ ਹੱਥਾਂ ਦੇ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਵੱਟ ਲੈਣਾ ਆ। ਆਪਣੀਆਂ ਪਿੰਨੀਆਂ ਦੇਖੋ ਜੀ ਇਹ ਬਣ ਕੇ ਬਹੁਤ ਸਵਾਦ ਬਣੀਆਂ ਸੀਗੀਆਂ ਤੇ ਬਹੁਤ ਵਧੀਆ ਬਣੀਆਂ ਸੀਗੀਆਂ। ਤੁਸੀਂ ਵੀ ਇਦਾਂ ਦੀਆਂ ਪਿੰਨੀਆਂ ਬਣਾਓ ਤੇ ਖਾਓ ਤੇ ਨਾਲੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਔਰ ਤੁਸੀਂ ਸਰਦੀਆਂ ਦੇ ਵਿੱਚ ਇੱਥੇ ਵੀ ਖਾ ਸਕਦੇ ਹੋ, ਇਹ ਤਾਂ ਆਪਾਂ ਉੱਥੇ ਭੇਜਣੀਆਂ ਸੀਗੀਆਂ। ਦੇਖੋ ਆ ਪਿੰਨੀਆਂ ਇੰਨੀਆਂ ਫਰੈਸ਼ ਫਰੈਸ਼ ਲੱਗ ਰਹੀਆਂ ਨੇ ਔਰ ਇੰਨੀਆਂ ਸੌਫਟ ਬਣੀਆਂ ਸੀ। ਬਣਾਓ, ਖਾਓ ਤੇ ਮੇਰੇ ਚੈਨਲ।